ਜੀ ਦੋਸਤੋ, ਕਿਵੇਂ ਹੋ ਸਾਰੇ? ਸਾਰਿਆਂ ਕੀ ਹਾਲ ਹੈ? ਆਪਣੇ ਕੋਲੇ ਅੱਜ ਆਏ ਸੀਗੇ 6 ਇੰਚ ਸਪੀਕਰ ਬਣਾਈ ਲਈ। ਇੱਕ ਸਪੀਕਰ ਪਰਦੇ ਪਾੜ ਕੇ ਪੁਰਾਣੇ ਤੇ ਆਪਾਂ ਕੋਇਲ ਕੂਲ ਕਰਕੇ ਫਿੱਟ ਐਨ ਜਮਾਂ 5 ਬੌਂਡ ਲਾ ਕੇ ਸਪਾਈਡਰ ਵਗੈਰਾ ਲਾਤਾ। ਹੁਣ ਪਾਉਣ ਜਾ ਰਹੇ ਇਹਨਾਂ ਵਿੱਚ ਪੱਤੇ ਲਾ ਕੇ ਬੌਂਡ ਟਾਈਟ ਵਗੈਰਾ। ਦੇਖੋ, ਵਧੀਆ ਕੰਪਨੀ ਦੀ ਵਰਤਦੇ ਆਪਾਂ ਬੌਂਡ ਟਾਈਟ। 10 ਮਿੰਟਾਂ ਦੇ ਵਿੱਚ ਸੁੱਕ ਜਾਣੀ ਇਹ। ਪਾ ਕੇ ਪੱਤੇ ਲਾ ਕੇ, ਬੌਂਡ ਟਾਈਟ ਪੱਤੇ ਪਾ ਕੇ ਦਿਖਾਉਣੇ ਤੁਹਾਨੂੰ ਅੱਗੇ। ਕਰੋ ਚੈੱਕ। ਲਓ ਜੀ ਮਿੱਤਰੋ, ਪੱਤੇ ਪੈ ਗਏ ਆ, ਸਾਰੇ ਸਪੀਕਰਾਂ 'ਚ ਪੱਤੇ ਪਾਤੇ ਆ। ਹੁਣ ਲਵਾਉਣੇ ਇਹਨਾਂ ਨੂੰ ਆਪਾਂ ਧੁੱਪ, ਇਹਨਾਂ ਨੂੰ ਦਿਖਾਉਣਾ ਸੂਰਜ ਦਾ ਮੂੰਹ ਘੰਟਾ ਕੁ, ਫਿਰ ਇਹਨਾਂ ਨੇ ਚੰਗੀ ਤਰ੍ਹਾਂ ਟਾਈਟ ਹੋ ਜਾਣਾ ਪੱਤਿਆਂ ਨੇ। ਜੋ ਆਪਾਂ ਬੌਂਡ ਟਾਈਟ ਲਾਈ ਆ, ਉਹ ਸੁੱਕ ਜਾਣੀ ਹੈ। ਫਿਰ ਕਰਕੇ ਕਨੈਕਸ਼ਨ ਲਾ ਕੇ ਕੈਪ ਚਲਾਵਾਂਗੇ। ਲਓ ਵੀ ਮਿੱਤਰੋ, ਸਪੀਕਰ ਗਏ ਸੁੱਕ। ਕਰੋ ਚੈੱਕ ਜਮਾਂ ਐਨ ਚੰਗੀ ਤਰ੍ਹਾਂ। ਆਪਾਂ ਇਹਨਾਂ ਦੇ ਵਿੱਚ ਕੱਢਣਾ ਪੇਪਰ। ਕੋਇਲ ਟਾਈਟ ਕਰਨ ਲਈ ਪੇਪਰ ਪਾਏ ਜਾਂਦੇ ਆਪਣੇ ਵਿੱਚ ਇਹਦੇ, ਇਹ ਵਾਲੇ ਸਾਰਿਆਂ 'ਚ ਲੱਗੇ ਹੋਏ ਆ। ਆਪਾਂ ਕੱਢਦੇ ਹਾਂ ਪੇਪਰ ਤੇ ਫਿਰ ਕਰਕੇ ਸੋਲਡਰ ਵਾਇਰ ਅੱਗ ਲਾ ਕੇ ਪਹਿਲਾਂ ਇਹਦੇ ਤੇ ਪਰਤ ਲਾਵਾਂਗੇ ਆਪਾਂ ਤਾਂਬੇ ਦੇ ਉੱਪਰੋਂ। ਇਹ ਤੇ ਪਰਤ ਹੁੰਦੀ ਆ, ਨਹੀਂ ਟਾਂਕਾ ਨਹੀਂ ਸਹੀ ਲੱਗਦਾ ਤੇ ਬਾਅਦ ਚ ਪ੍ਰੋਬਲਮ ਆ ਜਾਂਦੀ ਹੈ। ਤਾਂ ਕਰਕੇ ਆਪਾਂ ਇਹਨੂੰ ਅੱਗ ਲਾ ਕੇ ਇਹਦੇ ਤੋਂ ਰੇਗਮਾਰ ਲਾ ਕੇ ਫਿਰ ਚੰਗੀ ਤਰ੍ਹਾਂ ਟਾਂਕੇ ਲਾ ਕੇ ਕਰਕੇ ਕੰਪਲੀਟ ਦਿਖਾਉਣੇ ਤੁਹਾਨੂੰ। ਹਾਂਜੀ ਬਾਬਿਓ, ਸਪੀਕਰ ਹੋ ਗਏ ਰੈਡੀ, ਕਰੋ ਚੈੱਕ। ਆਪਾਂ ਇਹ ਲਾਤੇ ਚਾਂਦੀ ਰੰਗਾ ਕੈਪ, ਜਿਹਦੇ ਤੇ ਲਾਈਟ ਪਊਗੀ ਨਾ ਦੁੱਗਣੀ ਰੋਸ਼ਨੀ ਕਰੂ। ਪਹਿਲਾਂ ਤੇ ਕਾਲੇ ਸੀਗੇ, ਆਪਾਂ ਹੁਣ ਇਹ ਲਾਤੇ, ਇਹ ਲਾਈਟ ਦੇਖਿਓ ਚਮਕਦੀ। ਕਰੋ ਆਵਾਜ਼ ਚੈੱਕ ਕਿਵੇਂ ਬਣੀ ਸਪੀਕਰ।
ਵਾਅਦੇ ਕਰਕੇ ਨਾ ਕਦੇ ਇਹ ਜ਼ਬਾਨ ਮੁੱਕਰੀ, ਜਿਹੜੇ ਫੁਕਰੇ ਨੇ ਮੂਹਰੋਂ ਉਹਨਾਂ ਦੇ ਦੀ ਫੁਕਰੀ। ਹੋਏ ਮਿੱਤਰਾਂ ਨੂੰ ਸ਼ੌਂਕ ਹੈ ਨੀ ਰੇਸਾਂ ਲਾਉਣ ਦਾ ਨੀ, ਮੇਰੀ ਖਿੱਚ ਲਾ ਲਗਾਮ ਮੈਨੂੰ ਆਖੇ ਨੁਕਰੀ। ਚਿੱਟੀ ਸੋਹਣੀ ਕਬੂਤਰੀ ਵੀ ਰੱਖੀ।
ਐਨ ਪੂਰੀ ਸਫਾਈ 'ਚ ਸਪੀਕਰ ਤਿਆਰ ਕਰਿਆ ਵੀਰੋ, ਪੂਰਾ ਇੱਕ ਨੰਬਰ ਕੰਮ ਕਰਿਆ। ਦੇਖੋ ਪੂਰੇ ਘੈਂਟ। ਜੇ ਕਿਸੇ ਵੀ ਮੇਰੇ ਵੀਰਾਂ ਨੇ ਸਪੀਕਰ ਬਣਾਉਣੇ ਹੋਣ 6 ਇੰਚੀ, ਚਾਹੇ subwoofer ਹੈ ਚਾਹੇ ਸਪੀਕਰ ਹੈ, ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ, ਆਪਾਂ ਵੀਰੇ ਪੂਰਾ ਇੱਕ ਨੰਬਰ ਕੰਮ ਕਰਕੇ ਦਿੰਦੇ ਆ। ਜਮਾਂ ਨਵੇਂ ਵਰਗੀ ਕੁਆਲਿਟੀ ਬਣਾ ਕੇ ਦਿੰਦੇ ਆ ਸਪੀਕਰਾਂ ਦੀ, ਵੂਫਰਾਂ ਦੀ। ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਵੀਰੋ, ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਜਮਾਂ ਨੰਬਰ 1 ਕੰਮ ਕਰਕੇ ਦਿੱਤਾ ਜਾਊਗਾ, ਐਨ ਜਮਾਂ ਗਾਹਕ ਨੂੰ ਖੁਸ਼ ਕਰਕੇ ਦੇਵਾਂਗੇ ਕੰਮ। ਜਾਂ ਮੇਰੇ ਕਿਸੇ ਵੀਰ ਦੇ ਸਿਸਟਮ ਲੱਗਿਆ ਹੋਇਆ ਪਹਿਲਾਂ, ਕਿਸੇ ਤੋਂ ਵੀ ਲਵਾਇਆ ਹੋਇਆ ਮੇਰੇ ਵੀਰ ਮਕੈਨਿਕ ਤੋਂ, ਬੇਸ ਨਾ ਬਣਦੀ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ, ਆਪਾਂ ਨੂੰ ਦਿਖਾ ਸਕਦਾ। ਆਪਣਾ ਨੰਬਰ ਦੇ ਦਾਂਗੇ ਤੇ ਆਪਣੇ ਨਾਲ ਕੰਟੈਕਟ ਕਰ ਲਿਓ। ਜਮਾਂ ਸੈੱਟ ਕਰਕੇ ਦੇ ਦਾਂਗੇ। ਜਿੰਨਾ ਟਾਈਮ ਗਾਹਕ ਦਾ ਮਨ ਨਹੀਂ ਨਾ ਖੁਸ਼ ਹੋਣਾ, ਉਨਾ ਟਾਈਮ ਆਪਾਂ ਸੈੱਟ ਨਹੀਂ ਦੇਣਾ। ਜਮਾਂ ਐਨ ਤਸੱਲੀ ਕਰਕੇ ਦੇਵਾਂਗੇ ਕੰਮ ਦੀ।